ਲਓ ਵੀ ਸੱਜਣੋ, ਕਈ ਮੇਰੇ ਭਰਾ ਨਾ ਇਸ ਜੀਵ ਨੂੰ ਮਾਰ ਦਿੰਦੇ, ਜਿਹੜਾ ਆਹ ਜੀਵ ਬੈਠਾ ਨਾ ਸੰਗੋਲ, ਜਿਹਨੂੰ ਗੋਹ ਕਹਿੰਦੇ ਨੇ। ਕਈ ਮੇਰੇ ਭਰਾ ਝੋਨੇ ਦੇ ਵਿੱਚ ਦੇਖਦਿਆਂ ਨਾਲ ਹੀ ਇਹਨੂੰ ਡਾਂਗਾਂ ਨਾਲ ਕੁੱਟਣ ਲੱਗ ਪੈਂਦੇ। ਮਾਰਦੇ ਕਿਉਂ ਨੇ? ਕਿ ਇਹ ਝੋਨਾ ਬੜਾ ਵੱਢਦੀ। ਮੇਰਾ ਵੀਰੋ, ਜਿਹੜਾ ਇਹੋ ਜਿਹਾ ਜੀਵ ਜੰਤੂ ਨਾ ਝੋਨਾ ਕਦੀ ਨਹੀਂ ਵੱਢਦਾ ਗਾ। ਇੱਕ ਚੂਹਾ ਤੇ ਇੱਕ ਜਿਹੜੀ ਮਗਰਾਬੀ, ਜਿਹਨੂੰ ਕੁਕੜੀ ਆਂਹਦੇ ਨੇ, ਇਹ ਸਭ ਤੋਂ ਜ਼ਿਆਦਾ ਮੇਰਾ ਵੀਰ ਬੰਨਿਆਂ ਨਾਲ ਸਭ ਤੋਂ ਜ਼ਿਆਦਾ ਝੋਨਾ ਮਗਰਾਬੀ ਕੱਟਦੀ, ਤੇ ਜਿਹੜਾ ਵਿੱਚ ਕਾਲਜਾ ਕੇ ਝੋਨਾ ਕਟੀਚਾ ਹੋਵੇਗਾ, ਉਹ ਸਭ ਤੋਂ ਜ਼ਿਆਦਾ ਮੇਰਾ ਵੀਰੋ ਚੂਹਾ ਝੋਨਾ ਵੱਢੇਗਾ। ਇਹ ਕੀ ਕਰਦੀ ਮੇਰਾ ਵੀਰੋ, ਕਿਸਾਨ ਦਾ ਇੱਕ ਮਿੱਤਰ ਕੀੜਾ ਹੀ ਇਹ। ਜਿਹੜੇ ਜੀਵ ਜੰਤੂ ਮੇਰਾ ਵੀਰੋ ਜਿਹੜੇ ਕਿਸਾਨ ਦੇ ਦੁਸ਼ਮਣ ਨੇ, ਉਹਨਾਂ ਨੂੰ ਇਹ ਖਾਂਦੀ। ਤੇ ਇਹੋ ਜਿਹੇ ਜਾਨਵਰ ਨੂੰ ਮੇਰਾ ਵੀਰੋ ਕਦੀ ਨਾ ਮਾਰਿਆ ਕਰੋ। ਅਜੇ ਤੱਕ ਆਪਾਂ ਕਦੀ ਵੀ ਖੇਤ ਦੇ ਵਿੱਚ ਨਹੀਂ ਇਹਨੂੰ ਮਾਰਿਆ ਗਾ, ਨਾ ਹੀ ਇਹਦੇ ਥਰੂ ਕਦੀ ਝੋਨਾ ਵਢੀਚਾ ਵੇਖਿਆ। ਸਭ ਤੋਂ ਜ਼ਿਆਦਾ ਝੋਨਾ ਮੇਰਾ ਵੀਰੋ ਚੂਹਾ ਨੁਕਸਾਨ ਕਰਦਾ ਜ਼ਿਮੀਂਦਾਰ ਦਾ। ਉਹਨੂੰ ਜ਼ਰੂਰ ਤੁਸੀਂ ਦਵਾਈ ਪਾ ਪੂ ਕੇ ਖਤਮ ਕਰਿਆ ਕਰੋ, ਪਰ ਇਹਨੂੰ ਨਾ ਮਾਰਿਆ ਕਰੋ। ਤੁਸੀਂ ਇੱਦਾਂ ਦੇ ਜਦੋਂ ਜੀਵ ਜੰਤੂ ਖਤਮ ਕਰਦੇ ਤੇ ਮੇਰਾ ਵੀਰੋ ਹੱਦੋਂ ਜ਼ਿਆਦਾ ਅਟੈਕ ਹੁੰਦਾ ਖੇਤੀ ਦੇ ਉੱਤੇ, ਫਿਰ ਕੀੜੇ ਮਕੌੜੇ ਕਰਦੇ ਨੇ, ਤੇ ਇਹਨੂੰ ਨਾ ਮਾਰਿਆ ਕਰੋ। ਆਹ ਵੇਖੋ, ਆਹ ਬੈਠੀ ਹੋਈ। ਇਹ ਹੁਣ ਰਾਤ ਨੂੰ, ਕਿਉਂਕਿ ਜਿਹੜੇ ਖੁੱਡਾਂ ਜਿਵੇਂ ਆਪਣੇ ਵੱਟਾਂ ਵੁੱਟਾਂ ਦੇ ਉੱਤੇ ਚੂਹੇ ਕੱਢ ਲੈਂਦੇ ਨੇ, ਉਹਨਾਂ ਨੂੰ ਖਾਣ ਖੂਣ ਲੱਗ ਪੈਂਦੀ, ਜਾਂ ਵਿੱਚੋਂ ਖੁੱਡਾਂ ਦੇ ਵਿੱਚ ਵੜ ਜਾਂਦੀ, ਜਾਂ ਜਿਹੜੇ ਚੂਹੇ ਵਿੱਚ ਵੜ ਜਾਂਦੇ ਨੇ ਝੋਨੇ ਦੇ, ਉਹਨਾਂ ਨੂੰ ਫੜ ਫੁੜ ਲੈਂਦੀ। ਤੇ ਆਹ ਹੁਣ ਆਹ ਗੁੱਠ ਦੇ ਉੱਤੇ ਬੈਠੀ ਹੋਈ, ਆਪਾਂ ਇਹਨੂੰ ਮਾਰਨਾ ਨਹੀਂ। ਅੱਗੇ ਵੀ ਇੱਕ ਦੋ ਵਿੱਚ ਫਿਰਦੀਆਂ ਨੇ। ਤੇ ਕੋਈ ਵੀ ਇਹੋ ਜਿਹਾ ਜਾਨ ਨਹੀਂ ਇਹ ਕਰਦੀ ਗੀ, ਇਹੋ ਜਿਹਾ ਕੀੜਾ ਮਕੌੜਾ, ਤੇ ਇਹਨੂੰ ਨਾ ਮਾਰਿਆ ਕਰੋ ਮੇਰਾ ਵੀਰੋ।
ਤੇ ਕਈ ਮੇਰੇ ਭਰਾ ਇਹਨੂੰ ਦੇਖਦਿਆਂ ਨਾਲ ਕੁੱਟਣ ਲੱਗ ਪੈਂਦੇ ਡਾਂਗਾਂ ਦੇ ਨਾਲ। ਇਹ ਤੇ ਇਹਦੇ ਥਰੂ ਝੋਨਾ ਨਹੀਂ ਵਢੀਂਦਾ ਗਾ। ਝੋਨਾ ਬਸ ਦੋ ਜੰਤੂ ਜੀਵ ਕਰਦੇ ਨੇ, ਨੁਕਸਾਨ ਕਰਦੇ ਨੇ, ਜਿਹੜਾ ਇੱਕ ਚੂਹਾ ਤੇ ਇੱਕ ਜਿਹੜੀ ਮਗਰਾਬੀ ਹੁੰਦੀ। ਇਹ ਝੋਨੇ ਆਪਣੇ ਦੇ ਵਿੱਚ ਗੁੱਠ ਤੇ ਬੈਠੀ ਹੋਈ, ਕੋਈ ਚੱਕਰ ਨਹੀਂ, ਬੈਠੀ ਰਹਿੰਦੀ। ਅੱਗੇ ਵੀ ਦੋ ਤਿੰਨ ਵਿੱਚ ਫਿਰਦੀਆਂ ਨੇ।